ਲਓ ਵੀ ਕਹਿੰਦੇ ਕੱਦੂ ਤਿਆਰ ਹੋ ਗਿਆ, ਲੱਗਦਾ ਹੁਣ ਬੱਟਾਂ ਪੋਚਣ। ਤੇ ਤਿੰਨ ਜਣੇ ਆਪਾਂ ਹੈਗੇ ਆ, ਚੌਥਾ ਹੋਰ ਆਉਂਦਾ ਇੱਕ। ਇਹਦਾ ਖਾ ਜਾਂਗੇ ਬੱਟਾਂ ਦਾ ਮਿੰਟ ਇੱਕ ਚ ਦੀ। ਤੇ ਵਿਚਾਲੜ ਦੀਆਂ ਬੱਟਾਂ ਇੱਕ ਹੀ ਚੱਕਦੀਆਂ, ਤਾਂ ਕਰਕੇ ਬੱਟਾਂ ਬੁੱਟਾਂ ਦਾ ਇੱਕ ਹੀ ਕੰਮ ਲੋਟ ਹੀ ਆ। ਇਹ ਨਹੀਂ ਵਿਚਾਲੜ ਦੀ ਅੱਡ ਚੇਪਣੀ ਪੈਂਦੀ ਸੀ ਨਾ ਓਏ। ਹਾਂ, ਇਹਨਾਂ ਚੋਂ ਵੀ ਵਿਚਾਲੜ ਦੀਆਂ ਬੱਟਾਂ ਚੱਕੀਆਂ ਜਾਣਗੀਆਂ, ਜਾਂ ਆਹ ਕੰਮ ਤਾਂ ਸੌਖਾ ਹੋ ਗਿਆ। ਤੇ ਇੱਕ ਕਿਆਰੇ ਦਾ ਕੱਦੂ ਹੋ ਗਿਆ, ਹੁਣ ਦੂਜੇ ਕਿਆਰੇ 'ਚ ਪਾਣੀ ਛੱਡਿਆ ਪਿਆਗਾ, ਉਹ ਅਗਲੇ 'ਚ ਪਾਣੀ ਛੱਡਿਆ ਪਿਆ। ਇਹ ਹੁਣ ਅਗਲੇ ਪਾਣੀ 'ਚ, ਅਗਲੇ ਕਿਆਰੇ 'ਚ ਪਾਣੀ ਛੱਡਿਆ ਹੋਇਆ। ਇਹ ਇੱਧਰ ਆਪਣਾ ਕੱਦੂ ਹੋ ਗਿਆ, ਉੱਧਰ ਅੱਗ ਲਾਈ ਬੈਠੇ ਨੇ, ਦੇਖ ਲਓ ਲੈ, ਹਜੇ ਅੱਗ ਹੋਣ ਲਾਈ ਆ। ਇਹ ਉਹ ਨੇ, ਇਹ ਕੈਬਨ ਵਾਲੇ ਨੇ, ਕੈਬਨ ਵਾਲੇ ਨੇ ਇਹ। ਹਾਂ, ਇਹਨਾਂ ਕੋਲ ਟਰੈਕਟਰ ਵੀ ਕੈਬਨ ਵਾਲੇ ਨੇ, ਕੈਬਨ ਵਾਲੇ ਖੇਤਾਂ ਖੇਤੀਆਂ ਕਰਦੇ ਨੇ। ਐਂ ਖੇਤੀਆਂ ਹੋਣ ਲੱਗ ਗਈਆਂ ਫਿਰ ਤਾਂ ਸਰ ਗਿਆ ਕਿ ਨਹੀਂ ਵੀ।
ਆ ਤੇਰੇ ਕੈਪਰੀ ਦੇ ਨਾਲੇ
ਆਹ ਤਾਂ ਚੱਕ ਲਾ ਕਲੀਨਡਰ ਆ।
ਕੈਪਰੀ ਦੇ ਨਾਲੇ ਹੁਣ ਤੇਰੇ ਪੈ ਗਈ ਕਾਲਜੇ ਠੰਡ।
ਹਾਂ, ਕੀ ਹੋ ਗਿਆ?
ਤੇਰਾ ਫਿਰ ਕੈਪਰੀ ਦੇ ਨਾਲੇ ਨੂੰ ਗੰਢ ਆ।
ਲੈ ਦੇਤੀ।
ਨਹੀਂ, ਤੇਰੇ ਵਾਸਤੇ ਬਣਾਈ।
ਓਸ਼ੀ ਆ ਮੈਨੂੰ ਫੜਾ ਦੀ ਫਿਰ ਤੂੰ। ਓਸ਼ੀ ਆਹਾਂ ਕਈਆਂ ਦਾ ਊਂ ਇੱਕ ਹੀ ਮੈਂ ਦੇਖ ਲਿਆ, ਸਾਰੀਆਂ ਹੀ ਚੰਗੀਆਂ ਨੇਗੀਆਂ। ਹਾਂ, ਇੱਕ ਨਵੀਆਂ ਲਿਆਂਦੀਆਂ ਹੋਈਆਂ ਇਹਨਾਂ ਨੇ ਸਾਰੀਆਂ ਪੂਰੀਆਂ ਦੇਖ ਕੇ। ਤੇ ਆਪਣਾ ਭਾਵਨਾ ਆ ਰਿਹਾ ਹੈਗਾ ਸ਼ੀਰੀ, ਉਹ ਵੀ ਆ ਕੇ ਲੱਗੂਗਾ। ਤੇ ਮਾਮਾ ਨੇ ਕਰਤਾ ਕੱਦੂ ਸਾਰਾ।
ਮਾਮਾ ਖਾਣੀ ਖਾਵਾ।
ਆ ਇੱਧਰ ਸਾਡਾ ਮਾਮਾ ਤੁਰਿਆ ਫਿਰਦਾ ਦੂਜਾ, ਹਜੇ ਤੀਜਾ ਮਾਮਾ ਆਇਆ ਨਹੀਂ, ਚੌਥਾ ਤੇ ਤੀਜਾ। ਕਰਦੇ ਕਰਾਂ ਮਾਮਾ ਵੱਟਾਂ ਛੱਟ ਆ ਗਏ ਅਸੀਂ। ਤੇ ਪੈਰ ਬਹੁਤ ਖਰਾਬ ਹੋਇਆ ਪਿਆ ਯਾਰ, ਕੋਈ ਚੱਕਰ ਨਹੀਂ, ਪਰ ਕਹਿੰਦੇ ਦਬਣਾ ਨਹੀਂ ਜੱਟਾ, ਹਨਾ ਹਨਾ। ਪੀਪਣੀਆਂ ਮਰੀ ਜਾਂਦਾ ਖੜਾ ਅੰਦਰ। ਤੇ ਲੱਗਦਾ ਹੁਣ ਆਪਾਂ ਬੱਟਾਂ ਪੋਚਣ। ਇਹ ਇੱਕ ਕਿਆਰੇ ਦਾ ਕੱਦੂ ਕਰਤਾ, ਇੱਕ ਹੀ ਆਪਾਂ ਕੱਦੂ ਵੀ ਸਿੱਖਣਾ ਯਾਰ ਮਾਮੇ ਤੋਂ ਕਿਵੇਂ ਹੁੰਦਾ ਹੁੰਦਾ। ਰਾਹਲਾਂ ਰੂਹਲਾਂ ਵਗਣੀਆਂ ਤਾਂ ਸਿੱਖ ਗਏ ਹਾਲਾਂ ਹੁਲਾਂ ਦੀਆਂ, ਕੱਦੂ ਸਿੱਖਣਾ ਇੱਕ ਹੀ। ਆਪਾਂ ਉਹਨੇ ਉਧਰਲੀ ਮੋਟਰ ਤੇ ਸੀ ਉਹਨੇ ਟਾਈਮ ਮਾਮੇ ਉਹਨਾਂ ਨੇ ਇੱਧਰ ਕੱਦੂ ਕਰਤਾ ਸਾਰੇ। ਇਹ ਇਹ ਇੱਧਰ ਇੱਕ ਹੋਰ ਚੱਲੀ ਜਾਂਦਾ ਨਾਲ ਕਬੂਟਾ। ਇਹਨਾਂ ਨੇ ਤਾਂ ਕੱਲ ਹੀ ਕੱਦੂ ਕਰਤਾ ਸੀ ਇੱਕ ਕਰੇ, ਉਹ ਉੱਧਰ ਉੱਥੇ ਭਈਆਂ ਨੇ ਅੱਜ ਸਵੇਰੇ ਚੌਲ ਲਾਏ ਨੇਗੇ। ਤੇ ਇੱਧਰ ਆਪਣੇ ਅੱਜ ਅੱਜ ਹੋਇਆ ਗਾ ਕੱਦੂ। ਤੇ ਆਪਣੇ ਵੀ ਬਸ ਅੱਜ ਸ਼ਾਮ ਨੂੰ ਆ ਜਾਣਗੇ ਭੌਟਨ ਹੁਣੀ।
ਹੂੰ ਮੋਦੀ ਦੇ ਨਾਨਕਾ ਮੇਲ,
ਕੱਜ ਨਹੀਂ ਲਾਉਂਦੇ। ਮੋਦੀ ਦਾ ਨਾਨਕਾ ਮੇਲ। ਜਿਨ੍ਹਾਂ ਨੇ ਰੀਲ ਦੇਖੀ ਉਹਨਾਂ ਨੂੰ ਤਾਂ ਪਤਾ ਹੋਊ ਮੋਦੀ ਦਾ ਨਾਨਕਾ ਮੇਲ। ਇੰਸਟਾ ਤੇ ਜ਼ਰੂਰ ਚੈੱਕ ਕਰਿਓ ਸਾਰੇ ਜਾਣੇ ਚੱਲ ਕੇ। ਆ ਸਾਰਿਆਂ ਨਾਲੋਂ ਵਧੀਆ ਚੀਜ਼ ਹੁੰਦੀ ਆ ਕਹੀ ਵੇਲੇ, ਇਹਦੇ ਨਾਲ ਹੱਥ ਨਹੀਂ ਤਿਲਸਦੇ ਹਨਾ ਬਾਈ। ਆ ਇਹਦੇ ਨਾਲ ਹੱਥ ਨਹੀਂ ਤਿਲਸਦੇ ਮਹਾ ਜਗਾੜ ਨਾਲ।
ਤੇ ਚਲੋ ਫਿਰ ਹੁਣ ਆਪਾਂ ਲੱਗਦੇ ਆ ਕਰਨ, ਹੁਣ ਪਤਾ ਲੱਗਾ ਇਹ ਕੰਮ ਕਰਨਾ ਤੇ ਵੀਡੀਓ ਬਣਨੀ ਨਹੀਂ, ਇਸ ਲਈ ਆਪਾਂ ਹੁਣ ਲਾਉਣ ਲੱਗਿਆ ਉਹ ਉੱਥੇ ਧਰਿਆ ਮੈਂ ਟਾਈਮ ਲੈਪ ਲਾ ਕੇ। ਦੇਖੋ ਫਿਰ ਕਿੰਨੀ ਤੇਜ਼ ਖਿੱਚਦੇ ਆ ਕੰਮ ਚੋਬਰ। ਕਹਿੰਦਾ ਖਾਦੀ ਦਾ ਜੇ ਖਾਦੀ ਆ, ਕਹਿੰਦਾ ਉਹਦਾ ਫਾਇਦਾ ਲਈਏ ਹਨਾ।
ਟਾਈਮ ਕੀ ਹੋ ਗਿਆ ਐ ਵੀ ਦੱਸ ਦੇ ਦੁਪਹਿਰ ਦਾ।
ਦੁਪਹਿਰ ਦੇ ਡੇਢ ਵਜੇ ਪਏ ਨੇ, ਟਾਈਮ ਕੀ ਹੋਣਾ ਇਹਦਾ ਜੱਟਾ ਕਰਨਾ ਹੀ ਪੈਣਾ, ਅੱਜ ਕਰ ਲੈ ਕੱਲ ਨੂੰ ਕਰ ਲੈ, ਕਿ ਨਹੀਂ? ਇਹ ਤਾਂ ਮੰਨਦਾ ਤੂੰ?
ਸੌਂਦੇ ਸੁੰਦੇ
ਹਾਂ, ਜੇ ਸੌਂਗੇ ਫੇਰ ਕਾਹਦੇ ਜੱਟ ਆ ਯਾਰ, ਕਿ ਨਹੀਂ?
ਦੰਦ ਫਾੜ ਦਿੰਦੇ।
ਟਿਕ ਜਾ ਟਿਕ ਜਾ, ਤੂੰ ਕਿਉਂ ਵੀਡੀਓ ਬਣਦੀ ਆ?
ਅੱਛਾ, ਮੈਂ ਕਿਤੇ ਕਿਉਂ ਚੌੜ ਕਰੀ ਜਾਂਦਾ।
ਲੈ ਚੌੜ ਥੋੜੋ ਕਰਦਾ ਮੈਂ ਯਾਰ। ਚੱਲ ਕੋਈ ਨਹੀਂ, ਇੱਕ ਤੈਨੂੰ ਮਾਫ ਆ, ਅਗਲੀ ਨਹੀਂ ਕੱਢਣੀ ਚੰਗਾ, ਅਗਲੀ ਰੂੰਗਾ ਰਾਂਗਾ ਵੀ ਨਹੀਂ ਹੈਗਾ।
ਅਗਲੀ ਰੂੰਗੇ ਚ ਹੋਊਗੀ।
ਚੱਲ ਧਰਦੀ ਆ ਹੁਣ ਕੈਮਰਾ ਆਪਾਂ ਤੇ ਫਿਰ ਮਿਲਦੇ ਆ ਤੁਹਾਨੂੰ। ਤੇ ਹੁਣ ਤੁਸੀਂ ਟਾਈਮ ਲੈਪ ਦੇਖ ਹੀ ਲਿਆ, ਆਹ ਵੱਟ ਤਾਂ ਆਪਣੀ ਹੋ ਗਈ ਪੂਰੀ, ਹੁਣ ਲੱਗੇ ਵੀ ਨਾ ਉਹ ਵੱਟ ਨੂੰ। ਤੇ ਟਾਈਮ ਲੈਪ ਆਪਾਂ ਥੋੜਾ ਜਿਹਾ ਤਾਂ ਵਿੱਚ ਬੰਦ ਕਰਤਾ, ਇੱਕ ਤਾਂ ਮੋਬਾਈਲ ਡਿੱਗ ਪਿਆ ਸੀ ਕੱਦੂ 'ਚ, ਤੇ ਇਹ ਸਾਫ਼ ਸੂਫ ਕਰਕੇ ਹੁਣ ਦੁਬਾਰੇ ਚਲਾਇਆ ਤੇ ਸਾਰਾ ਕੁਝ ਓਕੇ ਹੋ ਗਿਆ ਜਾਣੀ। ਤੇ ਮੋਬਾਈਲ ਵੀ ਸਾਫ਼ ਸੂਫ ਹੋ ਕੇ ਉਵੇਂ ਉਵੇਂ ਚੱਲ ਪਿਆ, ਸਾਰੇ ਸਪੀਕਰ ਸਪੂਕਰ ਸਾਫ਼ ਕਰਨ ਨਾਲ ਸਾਰਾ ਕੁਝ ਓਕਣੇ ਹੋ ਗਿਆ ਲੋਟ। ਤੇ ਹੁਣ ਚੱਲੀ ਜਾਂਦਾ ਸਾਰਾ। ਤੇ ਉਹਨਾਂ ਨੂੰ ਹੁਣ ਆਪਾਂ ਪਾਣੀ ਲੈ ਕੇ ਚੱਲਦੇ ਆਂਗੇ। ਆਪਾਂ ਫਿਰ ਜਦੋਂ ਮੋਬਾਈਲ ਡਿੱਗੇ ਉਹਦੀ ਵਿਚਾਲੇ ਛੱਡ ਕੇ ਮੋਬਾਈਲ ਸਾਫ਼ ਕਰਿਆ ਸਾਰਾ ਪਹਿਲਾਂ। ਤੇ ਚਲੋ ਫਿਰ ਹੁਣ ਲੱਗਦਾ ਉਹਨਾਂ ਦੇ ਨਾਲ ਚੱਲ ਕੇ ਆਪਾਂ ਤੇ ਮਿਲਦੇ ਆ ਤੁਹਾਨੂੰ ਅੱਗੇ। ਹੁਣ ਆਪਾਂ ਆ ਗਏ ਦੁਬਾਰੇ ਵੱਟ ਪੋਚਣ, ਉਹ ਵੱਟ ਰਹਿ ਗਈ ਸੀ ਥੋੜ੍ਹੀ ਜਿਹੀ, ਅੱਧੀ ਕੁ ਅੱਧੀ ਕੁ ਰਹਿ ਗਈ ਸੀ ਉਹ ਵੱਟ, ਬਾਕੀ ਸਾਰੀਆਂ ਪੋਚਤੀਆਂ ਸੀਗੀਆਂ। ਉਦੋਂ ਆਪਾਂ ਦੁਪਹਿਰੇ ਰੋਟੀ ਖਾਣ ਵਗ ਗਏ ਸੀ, ਤਾਂ ਕਰਕੇ ਨਹੀਂ ਪੋਚੀ, ਹੁਣ ਪੋਚ ਹੈਂ ਹੈਂ
ਮੈਨੂੰ ਪਤਾ ਸੀ ਹੌਲੀ
ਹੂੰ। ਤੇ ਉਹ ਵੱਟ ਨਿਮੇੜ ਕੇ ਫਿਰ ਆਪਾਂ ਇੱਧਰਲੇ ਖੇਤੋਂ ਤਾਂ ਆਪਣਾ ਅੱਜ ਦਾ ਕੰਮ ਖਤਮ ਆ, ਉੱਧਰ ਜਾ ਕੇ ਦੇਖਦੇ ਹਾਂ ਅੰਬਾਲੀ ਦੇ, ਹਨਾ, ਅੰਬਾਲੀ ਦੇ ਪੋਚਣੀਆਂ ਨੇ ਹੁਣ ਵੱਟਾਂ ਉੱਧਰ ਚ ਇਹ ਕੰਮ ਉੱਥੇ। ਤੇ ਚਲੋ ਫਿਰ ਮਿਲਾਂਗੇ ਹੁਣ ਤੁਹਾਨੂੰ ਅਗਲੇ। ਉਹ ਵੀ ਇਹ ਵੱਟ ਨਿਮੇੜਤੀ ਇਦੋਂ ਗਾਹਾਂ ਕਰਤੀ ਸਾਰੀ ਮੈਂ, ਗਾਹਾਂ ਆਪਾਂ ਕਰਤੀ ਸੀ, ਇਦੋਂ ਪਿੱਛੇ ਬਾਈ ਉਹਨਾਂ ਨੇ ਕਰਤੀ ਸੀ ਸਾਰੀ, ਕਿਉਂਕਿ ਮੇਨ ਵੱਟ ਆ ਇਹ ਥੋੜ੍ਹੀ ਚੌੜੀ ਕਰਕੇ ਬਣਾਉਣੀ ਆ, ਇਹਦੇ ਵੀ ਤੁਰਨਾ ਸੌਖਾ ਰਿਹਾ ਕਰੇ। ਤੇ ਉਧਰ ਦੂਜੇ ਕਿਆਰੇ ਚ ਲਾ ਕੇ ਉਹ ਕਰਨਾ, ਉਹ ਤਾਂ ਮਾੜਾ ਇੱਕ ਰੋਟਰ ਮਾਰਦੇ ਹੁਣ ਕੱਦੂ ਕਾਹਨੂੰ ਕਰਦੇ ਨੇ। ਤੇ ਕੱਦੂ ਦਾ ਆਹ ਕਿਆਰਾ ਤਿਆਰ ਕਰਿਆ ਪਿਆ ਆਪਣਾ, ਤੇ ਆਪਣਾ ਪਾਣੀ ਤੇ ਪਿਆ ਉਹਦੇ ਨਾਲ ਜਾ ਕੇ ਫਿਰ ਆਹ ਕੰਮ ਹੋ ਗਿਆ ਆਪਣਾ ਜਾਣੀ।
ਅੱਜ ਤਕਰੀਬਨ ਦੋ ਕਿੱਲਿਆਂ ਦਾ ਕੱਦੂ ਅੱਜ ਹੋ ਗਿਆ ਇੱਧਰ, ਹਨਾ ਕੋਚਾ ਹੈ ਬਈ ਸੀਪੇ? ਦੋ ਕਿੱਲਿਆਂ ਦਾ ਕੱਦੂ ਹੋ ਗਿਆ ਇੱਧਰ, ਇੱਧਰ ਦੋ ਕਿੱਲਿਆਂ ਦਾ ਹੋ ਗਿਆ ਹਨਾ? ਤਿੰਨ ਕਿੱਲਿਆਂ ਦਾ, ਤਿੰਨ ਦਾ ਤਾਂ ਇੱਧਰ ਹੋ ਗਿਆ ਆਪਣਾ ਅੱਜ ਕੱਦੂ। ਉਧਰ ਕਿੰਨੇ ਦਾ ਹੋ ਗਿਆ? ਪੰਜ ਕਿੱਲੇ ਹੋ ਜਾਣਗੇ ਪੂਰੇ ਅੱਜ। ਅੱਜ ਪੰਜ ਕਿੱਲਿਆਂ ਦਾ ਕੱਦੂ ਹੋ ਜਾਊਗਾ ਅੱਜ ਅੱਜ ਤੇ ਉਧਰ ਦੋ ਕਿੱਲਿਆਂ ਦੀਆਂ ਉਧਰ ਵੱਟਾਂ ਪੋਚਣੀਆਂ ਨੇਗੀਆਂ, ਤਿੰਨ ਦੀਆਂ ਇੱਧਰ ਪੋਚਦੀਆਂ ਅੱਜ। ਤੇ ਚਲੋ ਫਿਰ ਹੁਣ ਤੁਹਾਨੂੰ ਉਧਰ ਹੀ ਮਿਲਾਂਗੇ। ਓਏ ਹਾਂ ਬਾਲਾ ਤੇ ਉਹ ਕਿਆਰੇ ਦਾ ਵੀ ਕੱਦੂ ਕਰਕੇ ਵੱਟਾਂ ਪੋਚਦੀਆਂ।
ਜਿਹੜਾ ਓਏ ਮਗਰ ਕਿੱਦਾਂ ਔਖਾ ਜਿਹੜਾ ਉਹ ਕਹਿੰਦਾ ਖਾਣੀ
ਤੇ ਆਹ ਵੱਟ ਰਹੀ ਵਿਚਾਲੜ ਦੀ ਪੋਚਣ ਵਾਲੀ, ਕਿਉਂ ਇਹ ਕੱਲ੍ਹ ਨੂੰ ਫੇਰ ਟੁੱਟ ਜਾਣੀ ਜਦੋਂ ਕੱਦੂ ਕਰਾਂਗੇ ਆਹ ਕਿਆਰੇ 'ਚ, ਤਾਂ ਕਰਕੇ ਨਹੀਂ ਪੋਚੀ ਹੈਗੀ। ਉਹ ਸਾਹਮਣੇ ਹੀ ਪੋਚਦੀ ਜਿਹੜੀ, ਤੇ ਬਾਕੀ ਸਾਈਡਾਂ ਵਾਲੀਆਂ ਪੱਕੀਆਂ ਵੱਟਾਂ ਰਹਿ ਗਈਆਂ ਉਹ ਵਾਲੀ। ਤੇ ਤੇ ਅੰਬ ਵਾਲੀ ਮੋਟਰ ਤੇ ਆ ਕੇ ਲੱਗ ਗਿਆ ਟਰੈਕਟਰ ਹੁਣ। ਤੇ ਸੂਰਜ ਵੀ ਦਿਨ ਢਲ ਗਿਆ ਜਮਾ। ਉਧਰ ਲੱਗਿਆ ਪਿਆ ਆਪਣਾ ਸੀਰੀ, ਤੇ ਉਧਰੋਂ ਆਪਾਂ ਵੱਟਾਂ ਵੁੱਟਾਂ ਪੋਚ ਆਏ ਸੀਗੇ। ਤੇ ਹੁਣ ਆਪਾਂ ਜਾਣਾਗਾ ਪਾਣੀ ਭਰਨ ਉਧਰੋਂ ਠੰਡਾ, ਤੇ ਪਾਣੀ ਭਰ ਕੇ ਆ ਕੇ ਫੇਰ ਦੇਖਦੇ ਆਪਾਂ, ਸ਼ਾਇਦ ਵੱਟਾਂ ਪੋਚਣ ਲੱਗ ਰਹੇ ਫਿਰ ਇੱਧਰ। ਆ ਗਿਆ ਮਾਮਾ। ਉਹ ਵੀ ਲਾਤੇ ਤੜਕੇ ਹੀ ਭਟਨ ਹੁਣੀ ਚੌਲ ਲਾਉਣ, ਨਵੇੜ ਹੋ ਗਿਆ ਨਾ ਕੰਮ ਨੂੰ ਹੁਣ। ਤੇ ਅੱਜ ਲਾਈਟ ਆਈ ਨਹੀਂ ਯਾਰ, ਨਹੀਂ ਆਪਾਂ ਉਹ ਕਿਆਰਿਆਂ ਦਾ ਵੀ ਖਿੱਚ ਦਿੰਦੇ ਅੱਜ ਕੰਮ, ਹਨਾ ਮਾਮਾ? ਕੱਲ ਨੂੰ ਆਊਗੀ
ਆਊ ਆਊਗੀ ਬਾਰਾਂ ਵਜੇ ਆਊ ਅੱਜ।
ਅੱਜ। ਉਹ ਆਉਣੀ ਆ ਅੰਬ ਵਾਲੀ ਸਿੱਧੀ, ਇਹ ਨਹੀਂ ਆਉਣੀ ਹੈ ਨਾ।
ਇਹ ਬਾਰਾਂ ਵਜੇ ਆਊ ਅੱਜ।
ਉਹ
ਉਹ ਅੱਠ ਵਜੇ ਅੱਠ ਨੂੰ।
ਉਹ ਆਉਣੀ ਅੱਜ ਰਾਤ ਨੂੰ, ਤੇ ਇਹ ਆਉਣੀ ਹੈਗੀ ਦੁਪਹਿਰੇ ਬਾਰਾਂ ਵਜੇ, ਬਾਰਾਂ ਤੋਂ ਅੱਠ ਚੱਲੂ ਇਹ ਫਿਰ।
ਦੂਜੀ ਅੱਠ ਤੋਂ ਬਾਰਾਂ।
ਹਾਂ, ਅੱਠ ਤੋਂ ਬਾਰਾਂ,
ਦੂਜੀ ਅੱਠ ਤੋਂ ਚਾਰ।
ਫਿਰ ਸਵੇਰੇ ਅੱਠ ਤੋਂ ਅੱਠ ਤੋਂ ਚਾਰ ਆਈ।
ਅੱਠ ਨੇ ਅੱਠ ਤੋਂ ਚਾਰ ਤੜਕੇ।
ਆਹੋ, ਅੰਬ ਵਾਲੀ ਤਾਂ ਚਾਰ ਵਜੇ ਤੱਕ ਰਹਿਣੀ ਹੈ ਸਵੇਰ ਦੇ, ਅੱਠ ਵਜੇ ਤੋਂ ਲੈ ਕੇ।
ਹਾਂ,
ਇਹ ਰਹਿਣੀ ਹੈਗੀ ਹੁਣ ਬਾਰਾਂ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਸ਼ਾਮ ਦੇ।
ਅੱਠ।
ਤੇ ਜਿਹੜੇ ਆਪਾਂ ਕੱਲ੍ਹ ਕਰਿਆ ਸੀਗਾ ਕੱਦੂ ਕਿਆਰਾ, ਸਾਰਿਆਂ ਨਾਲੋਂ ਪਹਿਲਾ ਕਿਆਰਾ ਆਪਾਂ ਇਹ ਕਰਿਆ ਸੀਗਾ, ਇਹਦੇ ਤੇ ਲੱਗ ਗਿਆ ਅੱਜ ਚੌਲ ਲਾਉਣ। ਇਹ ਹੈਗਾ ਦੋ ਢਾਈ ਕਿੱਲਿਆਂ ਦਾ ਕੱਦੂ ਆ ਇਹ, ਤੇ ਕਿੱਲੇ ਦਾ ਉੱਧਰ ਕਰਿਆ ਪਿਆ ਗਾ।
ਓ ਰਵੀ, ਚਾਹ ਲੈ ਕੇ ਜਾਓ।
ਉਹ ਜਾਣੀ ਹਜੇ ਦੂਹਰ ਕਰਨ ਵਾਲੀ ਰਹਿੰਦੀ ਆ, ਉਹ ਨਹੀਂ ਕਰਿਆ ਹੈਗਾ। ਉਹ ਜਦੋਂ ਦੂਹਰ ਕਰਤੀ ਫੇਰ ਲਾਉਣਗੇ ਉਹ 'ਚ ਚੌਲ। ਤੇ ਉਹਨੇ ਉੱਧਰ ਕਿ ਤਿਆਰ ਕਰਿਆ ਪਿਆ ਇੱਕ ਕਿਆਰਾ ਅੰਬ ਵਾਲੀ ਤੇ, ਉਹ 'ਚ ਵੀ ਦੂਹਰ ਕਰਨ ਵਾਲੀ ਰਹਿੰਦੀ ਆ, ਉਹ 'ਚ ਉਹਦੀ ਲਾ ਦੇਣਗੇ। ਤੇ ਉਹਨੇ ਉਹਦੀਆਂ ਵੱਟਾਂ ਪੋਚਣ ਲੱਗਦੇ ਆਪਾਂ ਚੱਲ ਕੇ, ਤੇ ਉਹਨੇ ਇਹ ਆਹ ਨਵੇੜੇ ਆਉਣਗੇ, ਆਪਾਂ ਉੱਧਰ ਉਹਦੀਆਂ ਵੱਟਾਂ ਪੋਚ ਦਾਂਗੇ। ਹੁਣ ਆਪਾਂ ਇਹਨਾਂ ਦੀ ਚਾਹ ਫੜਾਉਣ ਆਏ ਸੀ ਤੜਕੇ ਤੜਕੇ।
ਚਾਹ ਪੀ ਲਓ। ਗਲਾਸ ਹੈਗੇ ਲੈਂਦੇ ਆ?
ਚਾਏ ਪੀ ਲੈ, ਤੇ ਨਾਲੇ ਕੈਂਪਰ ਭਰ ਲਈਏ ਠੰਡੇ ਪਾਣੀ ਵਾਲੇ ਉਧਰੋਂ।
ਆਹੋ, ਤੇ ਭਾਂਡੇ ਨਾਲ ਰੱਖਿਆ ਕਰੋ। ਬੋਲਣਾ ਕੀ ਜੇ
ਬਾਬੇ ਦੀ ਕੁੱਤੀ ਰੱਖੀ ਹੋਈ ਆ, ਕਿੰਨੀ ਸਿਆਣੀ ਆ ਇਹ।
ਵਾਲੇ ਆ ਇਹ ਜੇ ਕਹੀਏ ਇਹ ਸਾਰੇ ਕੁੱਤੇ ਨਾ ਉਹ ਐ ਨਹੀਂ ਕਹਿੰਦਾ ਹੁੰਦਾ ਕੁੱਤਾ ਕੁਛ।
ਓਏ ਆ ਦੇਖ, ਨਹੀਂ ਨਹੀਂ ਦੇਖੀਏ ਪੰਜ ਵਾਲਾ ਪੰਜ ਤਾਂ
ਹੂੰ
ਬਾਹਲੀ ਸਿਆਣੀ ਹੈ ਇਹਦਾ। ਉਹ ਉੱਥੋਂ ਭੱਜੀ ਆਈ ਬੰਦੇ ਦੇਖ ਕੇ, ਉਹਦੀ ਭੱਜੀ ਆਈ ਇੱਧਰ ਨੂੰ। ਲੈ ਜੀ ਲੈ ਜੀ।
ਬੀਸੀ ਹੈ, ਬੀਸੀ।
ਬੀਸੀ।
ਬੀਸੀ ਹੈ।
ਆ ਦੇ, ਹਾਂ, ਬੀਸੀ ਕਹੇ ਤੇ ਮਾਰਦੀ।
ਵੀਹ ਨੌ ਹੈ।
ਬੀਸੀ ਸਿਆਣੀ ਬਣ ਕੇ ਖੜੀ ਹੈ।
ਨਹੀਂ, ਆਮ ਅਠਾਰਾਂ ਹੀ ਹੁੰਦੀਆਂ ਕੁੱਤੇ।
ਸਵੇਰੇ ਮਾਮਾ ਇੱਥੇ ਮੱਥਾ ਟੇਕਦੀ ਹੈ। ਹੂੰ, ਬਾਹਲੀ ਸਿਆਣੀ ਆ। ਹੁਣ ਆਪਾਂ ਲੱਗਦੇ ਆ ਇੱਧਰ ਵੱਟਾਂ ਪੋਚਣ ਅੰਬ ਵਾਲੀ ਤੇ। ਕੱਦੂ ਕਰਨ ਲੱਗ ਗਿਆ ਦੂਹਰ ਮਾਮਾ, ਕਿਉਂ ਫਿਰ ਹੁਣ ਭਈਏ ਇੱਧਰ ਆ ਕੇ ਲੱਗ ਜਾਣਗੇ ਬੀਜਣ। ਤੇ ਉਹ ਦੋ ਜਣੇ ਆਪਣੇ ਵੱਟਾਂ ਪੋਚਣ ਲੱਗੇ ਹੋਏ ਨੇ, ਆਪਾਂ ਚੱਲਦੇ ਆਂ ਫਿਰ ਵੱਟਾਂ ਪੋਚਣ। ਹੁਣ ਚਾਰ ਹੋ ਜਾਣੇ ਆਪਾਂ ਵੱਟਾਂ ਪੋਚਣ ਵਾਲੇ, ਤਾਂ ਮਿੰਟ 'ਚ ਜੀ ਨਿਬੇੜ ਦਾਂਗੇ ਚਾਰ ਜਣੇ ਦਾ। ਕਹਿੰਦੇ ਜ਼ੋਰ ਪੂਰਾ ਲੱਗਿਆ ਪਿਆ ਜਵਾਨਾਂ ਦਾ। ਆਹ ਵੱਟ ਹੁਣ ਆਪਾਂ ਪੜੀਂ ਤੇ ਆ ਗਏ, ਪੜੀਂ ਰਿਪਣ ਲੱਗਦੇ ਆ। ਉਧਰ ਉਹ ਵੱਟ ਖਿੱਚਤੀ ਉਹਨਾਂ ਨੇ, ਆਪਾਂ ਆਹ ਵੱਟ ਖਿੱਚ ਲਿਆਂਦੀ ਸਾਰੀ ਤੁਰ ਤੋਂ ਤੁਰ। ਉਹ ਵੱਟ ਵੀ ਉਹ ਖਿੱਚ ਕੇ ਲੈ ਗਏ ਸਾਰੀ। ਹੁਣ ਉਹ ਉੱਥੇ ਲੱਗੇ ਹੋਏ ਨੇ, ਉਹ ਦੇਖੋ, ਉਹ ਐਂ ਨੂੰ ਮੋੜ ਲਿਆਉਣਗੇ ਪੜੀਂ ਆਪਣੇ ਵੱਲ ਨੂੰ, ਆਪਾਂ ਇਧਰੋਂ ਪੜੀਂ ਲੈ ਚੱਲਾਂਗੇ ਉਧਰ ਨੂੰ। ਤੇ ਕੱਦੂ ਵੀ ਦੂਹਰ ਹੋ ਗਈ ਹੁਣ, ਬਸ ਪੌਟਣ ਨੂੰ ਨਹੀਂ ਇੱਧਰ ਆਉਣਗੇ ਨਾ ਮਾਮਾ। ਬੰਦੇ ਆਪਣੇ ਨਾਲ ਪੰਦਰਾਂ ਵੀਹ ਮਿੰਟ ਪਹਿਲਾਂ ਦੇ ਲੱਗੇ ਹੋਏ ਨੇ, ਵੱਟ ਨਹੀਂ ਪੂਰੀ ਹੋਈ ਇਹਨਾਂ ਤੋਂ। ਦੋ ਵੱਟਾਂ ਪੂਰੀਆਂ ਕਰਤੀਆਂ ਉਹ ਵੀ, ਤੇ ਉਹ ਪੜੀ ਵੀ ਪੂਰੀ ਕਰਿਆ ਏ। ਬੰਦੇ ਕੱਚੇ ਰਹਿ ਗਏ ਕੱਚੇ, ਹੁਣ ਕਾ ਮੋਕ ਮਾਰਦਾ ਤੂੰ, ਕੱਚੇ ਰਹਿ ਗਏ ਕੱਚੇ। ਇਹ ਉਹੀ ਬੰਦਾ ਅਸੀਂ ਕੈਂਪਰ ਭਰਨ ਗਏ ਵੇ ਸੀ, ਸਾਨੂੰ ਕਹਿੰਦਾ ਇੱਕ ਵੱਟ ਪੂਰੀ ਕਰਤੀ। ਉਹ ਵੱਟ ਆ ਜਿਹੜੀ ਸਿਰੇ ਵਾਲੀ ਜਿਹੜੀ ਆਪਾਂ ਲਾਈ ਆ, ਉਹਦੇ ਦਸ ਕੁ ਕਰਮ ਇਹਨੇ ਚੇਪੇ ਲਾਏ ਵੇ ਸੀਗੇ, ਮੀਨਸ ਕਿ ਵੱਟ ਪੋਚੀ ਵੀ ਸੀ ਦਸ ਕੁ ਕਰਮ। ਉਦੋਂ ਬਾਅਦ ਚ ਉਹ ਆਹ ਵੱਟ ਤੇ ਜਿਹੜਾ ਸੀਰੀ ਆ, ਸੀਰੀ ਆ ਜਿਹੜਾ ਉਹ ਆਹ ਵਿਚਾਲੇ ਵੀ ਲੱਗਿਆ ਹੋਇਆ ਸੀਗਾ, ਜਿਹੜਾ ਇਹ ਆ ਇਹ ਉਹ ਹੁੰਜੇ 'ਚ ਲੱਗਿਆ ਹੋਇਆ ਸੀ ਸੀਪਾ, ਤੇ ਇਹ ਜਮਾਂ ਸਿਰੇ ਤੇ ਲੱਗਿਆ ਹੋਇਆ ਸੀ ਵੱਟ ਦੇ ਆ ਕੇ। ਆਪਾਂ ਲੱਗੀ ਚੱਕੀ ਉਹ ਵੱਟ, ਉਹ ਦਸ ਕਰਮਾਂ ਤੋਂ, ਉਹ ਦਸ ਕਰਮਾਂ ਤੋਂ ਵੱਟ ਚੱਕੀ ਆਪਾਂ ਉਹ ਵਾਲੀ। ਤੇ ਹੁਣ ਇਹ ਐਂ ਕਹਿ ਰਿਹਾ, ਕਹਿੰਦਾ ਵੀ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਕਿਹੜੀ ਗੱਲ ਹੋ ਚੁੱਕੀ ਹੈ। ਤੇ ਕਹਿੰਦਾ ਤੇ ਤੁਸੀਂ ਉਹ ਪੜੀ ਸਾਰੀ ਪੋਚਣੀ ਸੀ ਜਮਾਂ ਉੱਤੇ ਤੱਕ, ਕਹਿੰਦਾ ਬਿੱਲੂ ਮਾਮੇ ਨੇ ਕਿਹਾ, ਬਿੱਲੂ ਮਾਮੇ ਨੇ ਕਿਹਾ ਨਹੀਂ। ਉਹ ਪਿਛਲੇ ਸਾਲ ਵੀ ਪੋਚੀ ਆ, ਉਦੋਂ ਵੀ ਨਹੀਂ ਸਾਰੀ ਪੋਚੀ, ਉਦੋਂ ਵੀ ਥੱਲੇ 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 ਚੇਪੇ ਧਰੇ ਨੇ। ਸਾਨੂੰ ਤਾਂ ਕਿਹਾ ਨਹੀਂ ਉਹਨੇ ਉੱਥੇ ਆ ਕੇ, ਹੁਣ ਨੂੰ ਕਹਿ ਦਿੰਦਾ ਨਹੀਂ ਵੀਰੇ, ਉਹ ਹੁਣ ਉਹਨੂੰ ਕਹਿ ਦਿੰਦਾ। ਤੇ ਦੂਹਰ ਹੋ ਗਈ ਇਹਦੀ ਵੀ। ਆਪਾਂ ਆਹ ਕਿਆਰਾ ਵੀ ਲਾਤਾ ਚਿੱਪ ਚੁੱਪ ਦੀਆਂ ਵੱਟਾਂ ਇਹਦੀਆਂ ਵੀ ਸਾਰਿਆਂ ਦੀਆਂ। ਚੱਲਦੇ ਆ ਹੁਣ ਕਰਾਂ ਮੋਟਰ ਤੇ। ਕਿਉਂ ਵੀ ਬਾਬਣੇ ਕਿਵੇਂ ਆ? ਠੀਕ ਆ, ਠੀਕ ਹੀ ਚਾਹੀਦਾ। ਤੇ ਆਪਾਂ ਆਹ ਵਲੌਗ ਦਾ ਇੱਥੇ ਐਂਡ ਕਰਦੇ ਆ। ਦੋ ਕਿਆਰਿਆਂ ਦਾ ਤਕਰੀਬਨ ਆਪਾਂ ਕਰਤਾ, ਪੰਜ ਕਿੱਲਿਆਂ ਦਾ ਕੱਦੂ ਕਰਤਾ ਦੋਨਾਂ ਮੋਟਰਾਂ ਦਾ, ਢਾਈ ਦਾ ਇੱਧਰ ਕਰਤਾ, ਢਾਈ ਦਾ ਉੱਧਰ ਕਰਤਾ। ਤੇ ਉੱਧਰ ਚੌਲ ਲੱਗੀ ਜਾਂਦੇ ਨੇ ਢਾਈ ਵਾਲੇ, ਨਾ ਚੱਕ ਦੇਣ ਵਾਲੇ ਪਾਸੇ ਇੱਧਰ ਰਹਿੰਦੇ ਨੇ। ਤੇ ਦੋਨੇ ਪਾਸੇ ਪੰਜੇ ਦੇ ਪੰਜੇ ਕਿੱਲਿਆਂ ਦੀਆਂ ਵੱਟਾਂ ਪੋਚਤੀਆਂ। ਤੇ ਆਪਣਾ ਕੰਮ ਸਾਰਾ ਜਾਣੀ ਆਪਣਾ ਅੱਜ ਦਾ ਕੰਮ ਸਾਰਾ ਕੰਪਲੀਟ ਆ। ਅੱਜ ਤਾਂ ਹੁਣ ਜੇ ਲੱਗੇ ਆਪਾਂ ਅੱਜ ਦਾ ਜੋ ਕੰਮ ਵੀ ਆ ਹੁਣ ਤੁਹਾਨੂੰ ਅਗਲੇ ਬਲੌਗ 'ਚ ਦਿਖਾਵਾਂਗੇ ਆਪਾਂ। ਤੇ ਕੱਦੂ ਦਾ ਪੰਜ ਕਿੱਲੇ ਨੇ।
ਤੇ ਚਲੋ ਫਿਰ ਇੱਥੇ ਇੱਥੇ ਹੀ ਆਪਾਂ ਵਲੌਗ the and ਕਰਦੇ ਹਾਂ ਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ।